ਸਾਰਿਆਂ ਬੰਦਿਆਂ ਨੇ ਇਹੋ ਕੁਝ ਕੀਤਾ। ਅੱਗੇ ਵੀ ਬੰਦੇ ਜਿਹੜੇ ਮੇਰੇ ਨਾਲ ਹੀ ਤੋੜੇ, ਸਿਆਸਤਾਂ ਦੇ ਨਾਲ ਤੋੜੇ, ਇਦਾਂ ਕੀ ਹੋ ਜੂ? ਉਹ ਬੰਦੇ ਨੂੰ ਮਹਾਰਾਜ ਨਾ ਮਾਰੇ, ਤੁਹਾਡੇ ਮਾਰਿਆ ਮੈਂ ਮਰਦਾ ਨਹੀਂ। ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਰੀ ਜਾਓ, ਭਲਵਾਨ ਨੇ ਪੈਸੇ ਲੈ ਲਏ, ਆਹ ਕਰ ਲਿਆ, ਜੇ ਕਰ ਲਿਆ, ਉਹ ਰੱਬ ਹੈਗਾ ਨਾ, ਬਾਬਾ ਬਿਧੀ ਚੰਦ ਹੈਗਾ, ਗੁਰੂ ਹਰਗੋਬਿੰਦ ਸਾਹਿਬ ਹੈਗਾ, ਤੁਹਾਡੇ ਮਾਰਿਆ ਨਹੀਂ ਮਰਦਾ, ਜੋ ਮਰਜ਼ੀ ਬੋਲੀ ਜਾਓ।
ਥਾਂਦੇ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਰਿਕਾਰਡਿੰਗ ਸੁਣਾਉਣੇ, ਉੱਥੇ ਕੀ ਬੋਲੀ ਗਈ ਹੈ। ਮਾੜਾ ਜਿਹਾ ਸੁਣਾਈ, ਕਿੱਥੇ ਆ ਕੱਢੀ।
ਸਾਈ ਲੈ ਕੇ 90,000 ਤੇ ਪੰਜ ਵਾਰ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ।
ਆਹ ਸੁਣਿਓ ਮੇਰੇ ਭਰਾ ਸਾਰੇ ਜਾਣੇ।
ਦੂਜੀ ਗੱਲ, ਅੱਜ ਅਸੀਂ ਆ ਲਾਗੋਂ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾਪਰ, ਠੀਕ ਹੈ ਜੀ। ਏਕਮ ਪਤਾਪਰ ਨੂੰ ਅਸੀਂ ਆਖਿਆ ਸਾਡੀ ਟੀਮ ਨਹੀਂ ਆ, ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇਡ ਜਾਂ ਵੀਰ ਪ੍ਰੀਤ ਵੱਲੋਂ ਖੇਡ। ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ।
ਇਹ ਜਿਹੜੀਆਂ ਗੱਲਾਂ ਲੋਕੀ ਕਰਦੇ ਫਿਰਦੇ ਆ, ਵੇਖੋ ਆ ਹੁਣ ਇੱਕ ਮੈਂ ਤਕੜਾ ਕੀਤਾ ਤੇ ਵੇਖੋ ਸਿਆਸਤਾਂ ਕਿਹੜੀਆਂ ਚੱਲਣ ਲੱਗ ਪਈਆਂ ਸਾਰੀਆਂ ਨਾ, ਤੁਸੀਂ ਜਾਣਦੇ ਜੇ। ਅੱਜ ਤੁਹਾਨੂੰ ਏਕਮ ਦੀਂਦਾ, ਸਾਰਿਆਂ ਨੂੰ ਦੀਂਦਾ। ਜਿੱਦਣ ਏਕਮ ਛੋਟਾ ਸੀ ਉਦਣ ਕਿਉਂ ਨਹੀਂ ਦੀਂਦਾ? ਤੇ ਲੱਤਾਂ ਖਿੱਚਦੇ ਜੇ, ਭਲਵਾਨ ਦੇ ਨਾਲੋਂ ਤੋੜਦੇ ਜੇ, ਅੱਗੇ ਵੀ ਤੁਸੀਂ ਸਾਰਾ ਕੁਝ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Gopi Frandipuria ਅਕਸਰ ਚਰਚਾ ਦੇ ਵਿੱਚ ਚੱਲਦੇ ਰਹਿੰਦੇ ਨੇ ਤੇ ਐਵੇਂ ਹੀ ਮਿੱਤਰੋ ਹੁਣ ਉਹ ਆਪਣੇ ਚੇਲੇ ਏਕਮ ਫਤਿਹਪੁਰ ਦੇ ਨਾਲ ਚਰਚਾ ਦੇ ਵਿੱਚ ਆਏ ਨੇ, ਕਿਉਂਕਿ ਦੋਸਤੋ ਫਾਊਂਡੇਸ਼ਨ ਵੱਲੋਂ ਗੱਲ ਕੀਤੀ ਗਈ ਕਿ Gopi Frandipuria ਏਕਮ ਫਤਿਹਪੁਰ ਨੂੰ ਪ੍ਰੀਤ ਵੱਲੋਂ ਅਤੇ ਹੋਰਾਂ ਖਿਡਾਰੀਆਂ ਵੱਲੋਂ ਨਹੀਂ ਖੇਡਣ ਦਿੰਦਾ, ਜੋ ਕਿ ਤੁਸੀਂ ਸੁਣ ਹੀ ਲਿਆ ਹੋਵੇਗਾ। ਜਿਸ ਨੂੰ ਲੈ ਕੇ ਗੋਪੀ ਫਰਾਂਦੀਪੁਰੀਏ ਦਾ ਬਿਆਨ ਆਇਆ ਕਿ ਇਹਨਾਂ ਨੇ ਪਹਿਲਾਂ ਵੀ ਮੇਰੀ ਟੀਮ ਤੋੜੀ ਸੀ ਅਤੇ ਹੁਣ ਵੀ ਇਹ ਇਹੀ ਕੰਮ ਕਰ ਰਹੇ ਨੇ ਅਤੇ ਮੈਨੂੰ ਤੇ ਏਕਮ ਨੂੰ ਵੱਖ ਕਰ ਰਹੇ ਨੇ। ਜਿਸ ਨੂੰ ਲੈ ਕੇ ਦੋਸਤੋ ਉਹਨਾਂ ਨੇ ਵੀ ਲਾਈਵ ਦੇ ਵਿੱਚ ਕਾਫੀ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਅਤੇ ਕਈ ਖੁਲਾਸੇ ਕੀਤੇ, ਜਿਵੇਂ ਕਿ ਤੁਸੀਂ ਦੇਖ ਲਈ ਹੋਣਗੇ। ਤੇ ਹੁਣ ਤੁਹਾਡਾ ਕੀ ਕਹਿਣਾ ਹੈ ਗੋਪੀ ਫਰਾਂਦੀਪੁਰੀਏ ਦੇ ਬਾਰੇ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।